ਗਲੋਬਲ ਵਾਰਮਿੰਗ ਦੇ ਤਹਿਤ ਗਰਮੀ ਦੀ ਜਿਹੜੀ ਆਪਣਾ ਪ੍ਰਭਾਵ ਹੈ ਕਾਫੀ ਵੱਧਦਾ ਜਾ ਰਿਹਾ। ਜਿੱਥੇ ਪਹਾੜ ਪਿਘਲ ਰਹੇ ਨੇ, ਉੱਥੇ ਹੀ ਕਿਤੇ ਵਾਤਾਵਰਨ ਪ੍ਰੇਮੀਆਂ ਦਾ ਵੀ ਜਿਹੜਾ ਜਜ਼ਬਾਤ ਜਾਗਦੇ ਹੋਏ ਨਜ਼ਰ ਆ ਰਿਹਾ। ਅੰਮ੍ਰਿਤਸਰ ਗੁਰੂ ਨਗਰੀ ਦੀ ਗੱਲ ਕਰੀਏ ਤਾਂ ਇੱਥੇ ਕਰੀਬ ਸੈਂਕੜੇ ਬਾਗ ਵਿਕਸਿਤ ਕਰਨ ਵਾਲੀ ਸੰਸਥਾ ਹਰਿਆਵਲ ਪੰਜਾਬ, ਜਿਹਦੀ ਮੁਹਿੰਮ ਦਾ ਆਗਾਜ਼ ਅੱਜ ਇੰਜੀਨੀਅਰ ਦਲਜੀਤ ਸਿੰਘ ਕੋਹਲੀ ਵੱਲੋਂ ਇੱਕ ਉਦਯੋਗਪਤੀਆਂ ਤੇ ਅਧਿਕਾਰੀਆਂ ਦੇ ਸਾਂਝੇ ਸਹਿਯੋਗ ਸਦਕਾ ਅੱਜ ਇੱਥੇ ਅੰਮ੍ਰਿਤਸਰ ਫੋਕਲ ਓਲਡ ਫੋਕਲ ਪੁਆਇੰਟ 'ਚ ਸਿਰਜਿਆ ਗਿਆ। ਤਾਂ ਅੱਜ ਤੁਹਾਨੂੰ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਅੰਮ੍ਰਿਤਸਰ ਤੋਂ ਕਿ ਕਾਫੀ ਪੌਦੇ ਜਿਹੜੇ ਖਾਸ ਤੌਰ ਤੇ ਅੰਬ ਦੇ ਬੂਟਿਆਂ ਨੂੰ ਇੱਥੇ ਜਿਹੜਾ ਆਬਾਦ ਕਰਨ ਦੀ ਮੁਹਿੰਮ ਸ਼ੁਰੂਆਤ ਕੀਤੀ ਹੈ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦਾ ਇਹ ਮੁਹਿੰਮ ਦੇ ਵਿੱਚ ਸਾਥ ਮਿਲ ਰਿਹਾ ਅੰਮ੍ਰਿਤਸਰ ਦੇ ਲੋਕਾਂ ਦਾ। ਤਾਂ ਕੋਹਲੀ ਸਾਹਿਬ, ਇਹਨਾਂ ਦਾ ਵਧਾਈ ਵਾਤਾਵਰਨ ਵਿਸ਼ਵ ਵਾਤਾਵਰਨ ਦਿਵਸ ਦੀ ਤੁਹਾਨੂੰ।
ਆਪ ਜੀ ਦੇ ਸਾਰੇ ਜਿਹੜੇ ਚੈਨਲ ਦੇ ਦਰਸ਼ਕ ਆ, ਉਹਨਾਂ ਨੂੰ ਸਾਰਿਆਂ ਨੂੰ ਵਿਸ਼ਵ ਵਾਤਾਵਰਨ ਦਿਵਸ ਦੀਆਂ ਵਧਾਈਆਂ। ਅਸੀਂ ਅੱਜ ਓਲਡ ਫੋਕਲ ਪੁਆਇੰਟ ਦੇ ਵਿੱਚ ਜਿਹੜੇ ਆ ਖਲੋਤੇ ਆ। ਇਹ ਦੋ ਕੁ ਹਜ਼ਾਰ ਸਕੁਏਅਰ ਯਾਰਡਸ ਦਾ ਇੱਕ ਜਿਹੜਾ ਪਲਾਟ ਸੀਗਾ, ਜਿਹਨੂੰ ਵਿਕਸਿਤ ਕਰਨ ਵਾਸਤੇ ਬਾਗ ਦੀ ਸ਼ਕਲ ਦੇ ਵਿੱਚ ਸਾਡੇ ਮਾਨਯੋਗ ਪੋਲੂਸ਼ਨ ਕੰਟਰੋਲ ਬੋਰਡ ਦੇ ਸਾਬਕਾ ਚੇਅਰਮੈਨ ਆਦਰਸ਼ਪਾਲ ਜੀ ਵਿਜ, ਉਹਨਾਂ ਦੀ ਸੋਚ ਸੀ ਤੇ ਉਸ ਨੂੰ ਅੱਗੇ ਤੋਰਦਿਆਂ ਸ਼੍ਰੀ ਡਾਲਮੀਆ ਜੀ, ਕਮਲ ਡਾਲਮੀਆ ਜੀ, ਜਿਹੜੇ ਇੱਥੇ ਇੰਡਸਟਰੀਲਿਸਟ ਆ, ਉਹਨਾਂ ਦੀ ਸਾਰੀ ਫੈਮਿਲੀ ਅੱਜ ਡਾਮ ਡਾਲਮੀਆ ਫੈਮਿਲੀ ਇੱਥੇ ਪੂਰੀ ਪਹੁੰਚੀ ਸੀਗੀ ਤੇ ਸਾਨੂੰ ਜਿਹੜਾ ਇਹਦੇ 'ਚ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮਾਰਗਦਰਸ਼ਨ ਜਿਹੜਾ ਆ ਉਹ ਮਿਲ ਰਿਹਾ ਪੋਲੂਸ਼ਨ ਕੰਟਰੋਲ ਬੋਰਡ ਦਾ। ਸਾਡੇ ਨਾਲ ਸਰਦਾਰ ਸੁਖਦੇਵ ਸਿੰਘ ਜਿਹੜੇ ਐਕਸੀਅਨ ਪੋਲੂਸ਼ਨ ਕੰਟਰੋਲ ਬੋਰਡ ਦੇ, ਉਹ ਵੀ ਅਸੀਂ ਸਾਰਿਆਂ ਨੇ ਰਲ ਮਿਲ ਕੇ ਭਾਰਤ ਵਿਕਾਸ ਪਰਿਸ਼ਦ, ਅੰਮ੍ਰਿਤਸਰ ਹਰਿਆਵਲ ਮੰਚ, ਸਾਰੇ ਇੱਥੇ ਇਕੱਤਰ ਸੀਗੇ ਤੇ ਇਸ ਦੇ ਵਿੱਚ ਜਿਹੜੇ ਦੋ ਹਜ਼ਾਰ ਸਕੁਏਅਰ ਯਾਰਡ ਹੈ, ਇਹਦੀ ਅਸੀਂ ਲਗਭਗ ਸੌ ਬੂਟਾ ਅੰਬ ਦਾ, ਜਿਹੜਾ ਦੁਸਹਿਰੀ ਅੰਬ ਦਾ ਬੂਟਾ, ਜਿਹੜੀ ਜਿਹਦੀ ਹਾਈਟ ਲਗਭਗ ਸੈਪਲਿੰਗ ਦੀ ਹਾਈਟ ਤਿੰਨ ਚਾਰ ਫੁੱਟ ਦੇ ਕਰੀਬ ਹੈ, ਉਹ ਲਾ ਰਹੇ ਆ। ਇਸ ਇਹਨੂੰ ਇੱਕ ਮਿੰਨੀ ਬਾਗ ਦੀ ਸ਼ਕਲ ਦੇਣੀ, ਜਿਵੇਂ ਪਹਿਲੋਂ ਵੀ ਅਸੀਂ ਜਿਹੜਾ ਆ ਇਸ ਓਲਡ ਫੋਕਲ ਪੁਆਇੰਟ ਦੇ ਵਿੱਚ ਬਿਲਕੁਲ ਇਹਦੇ ਨਾਲ ਲੱਗਦੀ ਧਰਤੀ ਹੈ, ਉਹਦੇ 'ਚ ਦੋ ਵਾਰੀ ਮਿੰਨੀ ਜੰਗਲ ਕ੍ਰੀਏਟ ਕੀਤਾ ਸੀਗਾ। ਇੱਕ ਦੇ ਵਿੱਚ ਚਾਲੀ ਸਪੀਸੀਜ਼, ਚੁਤਾਲੀ ਸਪੀਸੀਜ਼ ਲਾਈਆਂ ਸੀਗੀਆਂ, ਜਿਹਦੇ ਵਿੱਚ ਸਾਡਾ ਉਸ ਵੇਲੇ ਮਾਰਗਦਰਸ਼ਨ ਕੀਤਾ ਸੀ ਰੋਹਿਤ ਮਹਿਰਾ ਸਰ, ਆਈਆਰਐਸ ਅਫੀਸਰ ਨੇ, ਤੇ ਆਦਰਸ਼ਪਾਲ ਜੀ ਵਿਜ, ਕਮਲ ਡਾਲਮੀਆ ਜੀ, ਪੂਰੀ ਪੋਲੂਸ਼ਨ ਕੰਟਰੋਲ ਬੋਰਡ ਦੀ ਟੀਮ, ਮਜੀਠੀਆ ਸਾਹਿਬ ਉਸ ਵੇਲੇ ਦੇ ਵਿੱਚ।
ਕੋਹਲੀ ਸਾਹਿਬ, ਅਹਿਮ ਗੱਲ ਇੱਕ ਮੈਂ ਸਵਾਲ ਪੁੱਛਣਾ ਚਾਹੁੰਦਾ, ਸਵਾਲ ਜ਼ਰੂਰ ਤਿੱਖਾ ਹੋਏਗਾ ਕਿ ਜਿਹੜੇ ਕੰਮ ਸਰਕਾਰਾਂ ਦੇ ਸੀ, ਅੱਜ ਸੰਸਥਾਵਾਂ ਇਹ ਆਪਣੇ ਸਿਰਾਂ ਤੇ ਨਿਭਾ ਰਹੀਆਂ ਨੇ। ਦੁੱਖ ਨਹੀਂ ਲੱਗਦਾ ਕਿ ਪੰਜਾਬ ਕਿਸੇ ਵੇਲੇ ਪੰਜ ਆਬ ਤੋਂ ਪੰਜ ਦਰਿਆਵਾਂ ਦੀ ਧਰਤੀ ਸੀ ਤੇ ਅੱਜ ਹਰ ਪਾਸੇ ਸੁੱਕਾ, ਪਾਣੀ ਦੀ ਦਲਦਲ ਇੰਨੀ ਖਰਾਬ ਹੋ ਗਈ, ਮਤਲਬ ਕੈਂਸਰ ਵਰਗੀਆਂ ਮਰਦ ਬਿਮਾਰੀਆਂ ਨਾਲ ਲੋਕ ਜੂਝ ਰਹੇ ਨੇ, ਤੇ ਇੱਕ ਤੁਸੀਂ ਜਾਂ ਇੱਕ ਦੋ ਹੋਰ ਸੰਸਥਾਵਾਂ ਨੇ ਮੇਰੇ ਧਿਆਨ 'ਚ ਆ ਜਿਹੜਾ ਇਹ ਉਪਰਾਲਾ ਕਰ ਰਹੀਆਂ ਨੇ ਅੰਮ੍ਰਿਤਸਰ ਦੇ ਵਿੱਚ, ਸਰਕਾਰਾਂ ਕਿੱਥੇ ਸੁੱਤੀਆਂ ਪਈਆਂ?
ਦੇਖੋ, ਤੁਹਾਡਾ ਸਵਾਲ ਬਹੁਤ ਵਾਜਬ ਹੈ, ਪਰ ਉਹਦੀ ਕਾਰਨ ਕੀ ਬਣਿਆ? ਇਹ ਜਿਹੜੇ ਤੁਹਾਡਾ ਸਵਾਲ ਆ, ਉਹਦਾ ਕਾਰਨ ਘਾਟ ਸੀ ਦਰਖਤਾਂ ਦੀ, ਬਹੁਤ ਜ਼ਿਆਦਾ ਘਾਟ ਆ ਗਈ। ਸਾਨੂੰ ਧਰਤੀ ਦੇ ਉੱਤੇ ਜਿਹੜਾ ਗ੍ਰੀਨ ਕਵਰ ਹੈ, ਲਗਭਗ ਜਿਹੜਾ ਪੈਂਤੀ ਪੈਂਤੀ ਛੱਤੀ ਪਰਸੈਂਟ ਚਾਹੀਦਾ। ਪੰਜਾਬ ਦੀ ਗੱਲ ਕਰ ਲਈਏ, ਭਾਵੇਂ ਆਪਾਂ ਹਿੰਦੁਸਤਾਨ ਦੀ ਗੱਲ ਕਰ ਲਈਏ, ਇਹ ਗ੍ਰੀਨ ਕਵਰ ਰਹਿ ਗਿਆ ਤੇ ਸਾਢੇ ਤਿੰਨ ਤੋਂ ਚਾਰ ਪੰਜ ਪਰਸੈਂਟ, ਇਹ ਬਹੁਤ ਵੱਡਾ ਪਾੜਾ ਪੈ ਗਿਆ, ਜਿਹਦੇ ਕਰਕੇ ਤੁਸੀਂ ਕੈਂਸਰ ਵਰਗੀਆਂ ਬਿਮਾਰੀਆਂ ਦੀ ਗੱਲ ਹੈ।
ਪਾਣੀ ਦੀ ਜਿਹੜੀ ਦੁਰਗਤੀ ਹੋਈ, ਘਾਟ ਆ ਜਿਹੜੀ ਦਰਖਤਾਂ ਦੀ। ਤੁਹਾਨੂੰ ਇਹ ਪਤਾ ਵੀ ਜਦੋਂ ਅਸੀਂ ਛੋਟੇ ਬੱਚੇ ਹੁੰਦੇ ਸਾਂ, ਉਦੋਂ ਵੀ ਪੜ੍ਹਦੇ ਸਾਂ ਵੀ ਸਭ ਤੋਂ ਵੱਧ ਬਾਰਿਸ਼ ਕਿੱਥੇ ਹੁੰਦੀ ਹੈ? ਬੱਚਿਆਂ ਜਵਾਬ ਦੇਣਾ ਜੀ ਚਿਰਾਪੂੰਜੀ। ਚਿਰਾਪੂੰਜੀ 'ਚ ਕਿਉਂ ਬਾਰਿਸ਼ ਵੱਧ ਹੁੰਦੀ ਸੀ? ਉੱਥੇ ਦਰਖਤ ਬਹੁਤ ਆ। ਇੱਥੇ ਹੁਣ ਦਰਖਤਾਂ ਦੀ ਕਟਾਈ ਡਿਊ ਟੂ ਅਰਬਨਾਈਜੇਸ਼ਨ ਜਾਂ ਕਈ ਵੀ ਕਾਰਨ ਕੁਛ ਵੀ ਹੋ ਸਕਦੇ ਆ। ਡਿਵੈਲਪਮੈਂਟ ਜਦੋਂ ਹੋਣੀ ਆ ਤੇ ਦਰਖਤਾਂ ਦਾ ਥੋੜ੍ਹਾ ਬਹੁਤਾ ਕਾਂਟ ਛਾਂਟ ਹੋਣੀ, ਪਰ ਜਿੰਨੀ ਨਾਲੋਂ ਦੀ ਨਾਲ ਉਹਦੀ ਪੂਰਤੀ ਕਰਨੀ ਸੀ ਉਹ ਨਹੀਂ ਹੋ ਰਹੀ। ਤੁਸੀਂ ਗੱਲ ਕਰ ਰਹੇ ਵੀ ਸਮਾਜ ਸੇਵੀ ਸੰਸਥਾਵਾਂ, ਦੇਖੋ ਸਮਾਜ ਸੇਵੀ ਸੰਸਥਾਵਾਂ ਆਪਣੀ ਯਥਾ ਸ਼ਕਤੀ ਦੇ ਅਨੁਸਾਰ ਕੰਮ ਕਰ ਸਕਦੀਆਂ, ਕਿੰਨਾ ਕੁ ਕਰ ਲੈਣਗੀਆਂ? ਅਕਸਰ ਇਹ ਕੰਮ ਸਰਕਾਰਾਂ ਦਾ। ਉਸੇ ਹੀ ਗੱਲ ਨੂੰ ਤੁਸੀਂ ਤੁਹਾਡੇ ਸਾਹਮਣੇ ਪੁਖਤਾ ਸਬੂਤ ਆ, ਸਾਡੇ ਨਾਲ ਪੋਲੂਸ਼ਨ ਕੰਟਰੋਲ ਬੋਰਡ ਦੇ ਐਕਸ਼ਨ ਸਾਹਿਬ ਖਲੋਤੇ ਆ। ਇਹਨਾਂ ਦੇ ਜਿਹੜੇ ਆਦਰਸ਼ਪਾਲ ਜੀ ਵਿਜ, ਮੈਂ ਤੁਹਾਨੂੰ ਨਾਂ ਲਿਆ ਆ I R S officer Rohit Mehra, ਉਹ ਵੀ ਇੱਕ income tax excise income tax ਦੇ ਵਿੱਚ ਬੜੇ ਵੱਡੇ ਆਫੀਸਰ ਨੇ। ਮਹਿਕਮੇ ਵੀ ਇਨਵੋਲਵ। ਮੈਂ ਖੁਦ ਜਦੋਂ ਆਫੀਸਰ ਸੀ, ਮੈਂ ਆਪਣੇ ਇਰੀਗੇਸ਼ਨ ਡਿਪਾਰਟਮੈਂਟ ਦੇ ਵਿੱਚ, ਮੈਂ ਰਿਟਾਇਰਮੈਂਟ ਤੋਂ ਬਾਅਦ ਨਹੀਂ, ਮੈਂ ਉਦੋਂ ਦਾ ਹੀ ਲੱਗਾ। ਕਹਿਣ ਦਾ ਮਤਲਬ ਮਹਿਕਮੇ ਵੀ ਵੇਲੇ ਕੁ ਵੇਲੇ ਸਾਰੇ ਆਪੋ ਆਪਣਾ ਯੋਗਦਾਨ ਪਾ ਰਹੇ ਆ, ਪਰ ਘਾਟ ਇੰਨੀ, ਇਹ ਬੜਾ ਵੱਡਾ ਚਿੰਤਾ ਦਾ ਵਿਸ਼ਾ। ਤੁਹਾਡਾ ਸਵਾਲ ਇੱਥੇ ਜਾ ਕੇ ਬਹੁਤ ਵਾਜਬ ਬਣ ਜਾਂਦਾ ਵੀ ਜੇ ਸਾਰੇ ਹੀ ਯੋਗਦਾਨ ਪਾ ਰਹੇ, ਚਾਹੇ ਸਮਾਜ ਸੇਵੀ ਸੰਸਥਾਵਾਂ ਨੇ, ਚਾਹੇ
ਜੰਗਲਾਤ ਵਿਭਾਗ ਵੱਲੋਂ ਕਿਹੋ ਜਿਹਾ ਸਹਿਯੋਗ ਰਿਹਾ ਇਸ ਮੁਹਿੰਮ ਦੇ ਵਿੱਚ?
ਦੇਖੋ ਜੀ, ਸਾਨੂੰ ਸਾਨੂੰ ਜੰਗਲਾਤ ਡਿਪਾਰਟਮੈਂਟ ਨੇ ਹਮੇਸ਼ਾ ਹੀ, ਜਦੋਂ ਦੇ ਵੀ ਅਸੀਂ ਇਸ ਵਿਸ਼ੇ ਦੇ ਨਾਲ ਜੁੜੇ ਹਾਂ, ਤੇ ਸਰਦਾਰ ਕਾਹਨ ਸਿੰਘ ਪੰਨੂ ਇੱਕ ਸਿਆਲਾਂ ਦੀ ਨਿੱਘੀ ਧੁੱਪ ਵਰਗਾ ਨਾਂ ਆ।
ਕੋਈ ਬੂਟੇ ਮਿਲੇ ਤੁਹਾਨੂੰ ਉਹਨਾਂ ਵੱਲੋਂ?
ਮੈਂ ਸਿਆਲਾਂ ਦੀ ਨਿੱਘੀ ਧੁੱਪ ਤਾਂ ਕਹਿਣ ਡਿਆ ਵੀ ਸਿਆਲ 'ਚ ਜਦੋਂ ਕਿਤੇ ਧੁੱਪ ਮਿਲ ਜਾਵੇ ਤੇ ਨਿੱਘੀ ਹੋਵੇ ਨਾ, ਉਹਦਾ ਆਨੰਦ ਹੀ ਕੁਛ ਹੋਰ ਹੁੰਦਾ।
ਜੀ ਜੀ
ਉਸ ਆਫੀਸਰ ਨੇ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਸਾਰੇ ਪਿੰਡਾਂ ਦੇ ਵਿੱਚ, ਤੁਹਾਨੂੰ ਯਾਦ ਹੋਵੇਗਾ ਤੁਹਾਡੇ ਚੈਨਲ ਦੇ ਮਾਰਫਤ ਤੁਸੀਂ ਵੀ,
ਪਰ ਉਹ ਪਰ ਮੈਂ ਮੈਨੂੰ ਫੇਰ ਯਾਦ ਆ ਗਿਆ ਕਿ ਤੁਸੀਂ ਦਸ ਪੰਦਰਾਂ ਸਾਲ ਪੁਰਾਣੇ ਅਧਿਕਾਰੀ ਦੀ ਉੱਥੇ ਡੀਸੀ ਵੀ ਰਹਿ ਚੁੱਕੇ, ਤੁਹਾਨੂੰ ਅੱਜ ਤੁਸੀਂ ਉਹਨਾਂ ਨੂੰ ਮਿਸ ਕਰ ਰਹੇ ਹੋ, ਤੇ ਉਸ ਤੋਂ ਬਾਅਦ ਕਈ ਡੀਸੀ ਆ ਗਏ, ਕਈ ਹੋਣਹਾਰ ਅਫਸਰ ਵੀ ਆਏ, ਤੇ ਉਹਨਾਂ ਦਾ ਨਹੀਂ ਕੋਈ ਇਹੋ ਜਿਹਾ ਸਾਥ ਮਿਲ ਰਿਹਾ।
ਨਹੀਂ ਮੈਂ ਦੱਸਦਾ ਤੁਹਾਨੂੰ, ਦੇਖੋ ਹਰਪ੍ਰੀਤ ਸਿੰਘ ਜੀ ਸੂਦਨ ਡਿਪਟੀ ਕਮਿਸ਼ਨਰ ਆਏ ਇੱਥੋਂ ਦੋ ਤਿੰਨ ਸਾਲ ਪਹਿਲੋਂ ਦੀ ਗੱਲ ਆ। ਉਹਨਾਂ ਨੇ ਸਾਨੂੰ ਸਾਡੇ ਕੀਤੇ ਕੰਮ ਨੂੰ ਕਦਰ ਕਰਦਿਆਂ ਇੱਕ ਤਾਂ ਸਾਨੂੰ ਜਿਹੜਾ ਡਿਸਟ੍ਰਿਕਟ ਅਵਾਰਡ ਦਿੱਤਾ, ਮੈਨੂੰ ਦਿੱਤਾ, ਮੇਰਾ ਨਾਂ ਰਿਕਮੈਂਡ ਕੀਤਾ ਉੱਥੇ ਪੰਜਾਬ ਦੇ ਵਿੱਚ ਸਟੇਟ ਅਵਾਰਡ ਵਾਸਤੇ। ਕਿਉਂ ਕੀਤਾ? ਉਹਨਾਂ ਦੇ ਕੋਲੇ ਇਕੋ ਸਿੱਖ ਇੱਕ ਸੰਸਥਾ ਹੈ ਜਿਹੜੀ ਕਲੇਮ ਕਰਦੀ ਹੈ ਵੀ ਅਸੀਂ ਵੀ ਬੂਟੇ ਬਹੁਤ ਲਾਉਂਦੇ। ਉਹਨਾਂ ਨੇ ਕੋਲੇ ਆਏ ਵੀ ਸਾਨੂੰ ਚੇਅਰਮੈਨ ਸੀ ਉਦੋਂ ਇੰਪਰੂਵਮੈਂਟ ਟਰਸਟ ਦੇ ਉਦੋਂ ਜਿਹੜੀ
ਹਰਪ੍ਰੀਤ ਸੂਦਨ ਸੀ ਉਦੋਂ ਨਾਨ ਪੋਲੀਟੀਕਲ ਪੋਸਟ ਤੇ ਸੀਗੇ।
ਨਾਨ ਪੋਲੀਟੀਕਲ ਸੀ, ਉਹਨਾਂ ਨੇ ਮੈਨੂੰ ਉੱਥੇ ਸਾਨੂੰ ਸੱਦ ਕੇ ਕਿਹਾ ਵੀ ਕੋਹਲੀ ਸਾਹਿਬ, ਇੱਥੇ ਜਿਹੜੀ ਤੁਹਾਨੂੰ ਯਾਦ ਹੋਣਾ ਜਦੋਂ ਪਠਾਨਕੋਟ ਤੇ ਅਟੈਕ ਹੋਇਆ ਸੀਗਾ ਏਅਰ ਫੋਰਸ ਤੇ, ਤੇ ਜਿੰਨੇ ਵੀ ਏਅਰ ਫੋਰਸ ਦੇ ਲਾਗੇ ਜਿੱਥੇ ਵੀ ਕਿਤੇ ਕੁਆਟਰ ਆ, ਉੱਥੋਂ ਤਿੰਨ ਤਿੰਨ ਸੌ ਮੀਟਰ ਦੂਰ ਤੱਕ ਨੋ ਕੰਸਟਰਕਸ਼ਨ ਜ਼ੋਨ ਹੈ।
ਜੀ ਜੀ ਦੀਨਾ ਨਗਰ।
ਤੇ ਉਹ ਇੰਪਰੂਵਮੈਂਟ ਟਰਸਟ ਦੀ ਜਿਹੜੀ ਰਣਜੀਤ ਐਵਨਿਊ ਦੀ ਮੈਂ ਗੱਲ ਕਰ ਰਿਹਾ, ਉਹਦੇ ਵਿੱਚ ਉਹਨਾਂ ਨੇ ਸਾਨੂੰ ਸੱਤ ਕਨਾਲ ਦੀ ਧਰਤੀ ਦਿੱਤੀ, ਅਸੀਂ ਉਹ ਡਿਵੈਲਪ ਕੀਤੀ। ਔਰ ਅੱਜ ਤੁਸੀਂ ਜਾ ਕੇ ਦੇਖੋ, ਉਹਦੇ ਵਿੱਚ ਸਾਨੂੰ ਯੋਗਦਾਨ ਦਿੱਤਾ I R S officer Rohit Mehra ਸਾਹਿਬ ਨੇ, ਕਮਲ ਡਾਲਮੀਆ ਜੀ ਨੇ। ਨਾਲ Dalmia family well renowned family ਹੈ।
ਅੱਜ ਵਿਸ਼ਵ ਵਾਤਾਵਰਨ ਦਿਵਸ ਮੌਕੇ ਜਿੱਥੇ ਤੁਸੀਂ ਵਾਤਾਵਰਨ ਨੂੰ ਸੁਧਾਰ ਵੱਲ ਉਪਰਾਲਾ ਕਰ ਰਹੇ ਹੋ, ਉਦਯੋਗਪਤੀ ਤੁਹਾਡਾ ਸਾਥ ਦੇ ਰਹੇ ਨੇ, ਅਫਸਰ ਦੇ ਰਹੇ ਨੇ ਪੋਲਿਊਸ਼ਨ ਕੰਟਰੋਲ ਬੋਰਡ ਦੇ, ਪਰ ਕਿਤੇ ਨਾ ਕਿਤੇ ਇੱਕ ਅਹਿਮ ਬਾਗ ਹੈ ਰਾਮ ਬਾਗ, ਜਿਹਨੂੰ ਕੰਪਨੀ ਬਾਗ ਦੇ ਨਾਂ ਤੇ ਵੀ ਜਾਣਿਆ ਜਾਂਦਾ, ਉੱਥੋਂ ਦਾ ਵਾਤਾਵਰਨ ਇੰਨਾ ਕੁ ਵਿਗੜ ਚੁੱਕਿਆ, ਕੀ ਗੱਲ ਸਾਡੇ ਕਾਰਪੋਰੇਸ਼ਨ ਦੇ ਅਧਿਕਾਰੀ ਅੱਖਾਂ ਤੇ ਪੱਟੀ ਬੰਨ੍ਹ ਕੇ ਬੈਠੇ, ਉਹਨਾਂ ਨੂੰ ਕਿਉਂ ਨਹੀਂ ਜਗਾ ਰਹੀਆਂ ਸੰਸਥਾਵਾਂ?
ਇਹ ਹੁਣ ਤੁਸੀਂ ਜਾ ਕੇ ਪੁੱਛਿਓ।
ਮੈਂ ਤੇ ਕਈ ਵਾਰ ਪੁੱਛ ਚੁੱਕਿਆ,
ਤੁਹਾਡੇ 'ਚ ਮੈਂ ਤੁਹਾਨੂੰ ਚੈਨਲ ਤੁਹਾਡੇ ਨੂੰ ਰਿਕੁਐਸਟ ਕਰਦਾ, ਤੁਹਾਨੂੰ ਰਿਕੁਐਸਟ ਕਰਦਾ, ਇਸ ਵਿਸ਼ੇ ਦੇ ਉੱਤੇ ਅਸੀਂ ਇੱਕ ਵਾਰੀ ਨਹੀਂ, ਘੱਟੋ ਘੱਟ ਦਸ, ਪੰਦਰਾਂ, ਵੀਹ ਵਾਰੀ ਤੋਂ ਵੱਧ ਲਿਖ ਲਿਖ ਕੇ ਮੈਮੋਰੈਂਡਮ ਦੇ ਚੁੱਕੇ ਆ।
ਜੇ ਸਟੇਟ ਅਵਾਰਡੀ ਦੀ ਦਰਖਾਸਤ ਕੂੜੇ 'ਚ ਜਾਰੀ ਤੇ ਸੀ ਕੀ ਚੀਜ਼ ਹੈ?
ਔਰ ਨਹੀਂ, ਮੈਂ ਨਹੀਂ ਕਹਿੰਦਾ ਕੂੜੇ ਜਾਰੀ ਹੈ, ਐਕਸ਼ਨ ਹੁੰਦਾ ਹੈ ਮੋਮੈਂਟਰੀ ਮੋਮੈਂਟਰੀ
ਨਹੀਂ, ਕੂੜੇ 'ਚ ਐਕਸ਼ਨ ਹੋਇਆ ਨਹੀਂ। ਤੁਸੀਂ ਇਹ ਦੱਸੋ ਕਿ ਅੱਜ ਵਾਤਾਵਰਨ ਦਿਵਸ ਦੇ ਉੱਪਰ ਕੀ ਉੱਥੇ ਦਸ ਪਰਸੈਂਟ ਵੀ ਤੁਹਾਡੀ ਸ਼ਿਕਾਇਤ ਤੋਂ ਬਾਅਦ ਅਸਰ ਹੋਇਆ?
ਨਹੀਂ ਹੈ। ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਤਾਂ ਆਪਣੇ ਚੈਨਲ ਲੈ ਕੇ ਜਾਓ।
ਤਾਂ ਸਭ ਤੋਂ ਵੱਡੀ ਗੱਲ ਜਿਹੜਾ ਅੱਜ ਸੱਚ ਤੁਹਾਡੇ ਸਾਹਮਣੇ ਸਾਹਮਣੇ ਲੈ ਰਿਹਾ ਅੰਮ੍ਰਿਤਸਰ ਦੇ ਕਿ ਇਸ ਵਾਤਾਵਰਨ ਨੂੰ ਬਚਾਉਣ ਲਈ ਸਿਰਫ ਸੰਸਥਾਵਾਂ ਨਹੀਂ, ਤੁਹਾਨੂੰ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਹੈ। ਤਾਂ ਹੁਣ ਅਸੀਂ ਇੱਥੇ ਪੋਲੂਸ਼ਨ ਕੰਟਰੋਲ ਵਿਭਾਗ ਦੇ ਐਕਸ਼ਨ ਸਾਹਿਬ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਹੋ ਜਿਹਾ ਅੱਜ ਮਹਿਸੂਸ ਹੋ ਰਿਹਾ, ਕਿਉਂਕਿ ਅਧਿਕਾਰੀ ਜ਼ਿਆਦਾਤਰ ਇਹਨਾਂ ਕੰਮਾਂ ਤੋਂ ਜ਼ਿਆਦਾ ਕੀ ਉਹਨਾਂ ਦਾ ਨਹੀਂ, ਇਹਦੇ 'ਚ ਕੋਈ ਕਹਿ ਲਓ ਕਿ ਨਿੱਜੀ ਰੁਝੇਵਿਆਂ ਕਰਕੇ ਜਾਂ ਅਫਸਰਸ਼ਾਹੀ 'ਤੇ ਇੰਨਾ ਕੁ ਬੋਝ ਸਰਕਾਰਾਂ ਨੇ ਵੀ ਦੇ ਦਿੱਤਾ ਕਿ ਕਈ ਵਾਰ ਉਹਨਾਂ ਕੋਲ ਇੱਕ ਚਾਰਜ ਦੇ ਨਾਲ ਨਾਲ ਤਿੰਨ ਤਿੰਨ ਜ਼ਿਲ੍ਹਿਆਂ ਦੇ ਵੀ ਚਾਰਜ ਹੁੰਦੇ ਨੇ। ਇਹ ਸਭ ਤੋਂ ਵੱਡੀ ਮਜਬੂਰੀ ਬਣੀ ਹੋਈ ਕਿ ਕਾਮਿਆਂ ਦੀ ਘਾਟ ਕਾਰਨ ਜਾਂ ਜਿਹੜੀਆਂ ਪੋਸਟਾਂ ਨੇ ਉਹ ਸਰਕਾਰ ਕਿਤੇ ਭਰ ਨਹੀਂ ਸਕਦੀ, ਉਹਦੇ ਕਾਰਨ ਅੱਜ ਫਿਰ ਵੀ ਇੰਨਾ ਸਮਾਂ ਕੱਢ ਕੇ ਵਾਤਾਵਰਨ ਦੇ ਪ੍ਰੇਮੀ ਦੇ ਰੂਪ ਦੇ ਵਿੱਚ ਅੱਜ ਇੱਥੇ ਉੱਭਰ ਕੇ ਆਏ ਨੇ। ਤਾਂ ਸਰ, ਕਿਸ ਤਰ੍ਹਾਂ ਲੱਗ ਰਿਹਾ ਅੱਜ ਦਾ ਜਿਹੜਾ ਮਾਹੌਲ ਹੈ, ਕੀ ਮਹਿਸੂਸ ਕਰਦੇ ਹੋ?
ਅ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਿਨੋਦ ਕੁਮਾਰ ਹੈ, ਮੈਂ ਐਸ ਡੀ ਓ ਹਾਂ। ਸਾਡੇ ਐਕਸੀਅਨ ਸਾਹਿਬ ਕਿਸੇ ਹੋਰ ਰੁਝੇਵੇਂ ਦੇ ਕਰਕੇ ਨਹੀਂ ਪਹੁੰਚ ਪਾਏ ਇੱਥੇ, ਉਹਨਾਂ ਨੇ ਮੈਨੂੰ ਡਿਪਿਊਟ ਕੀਤਾ ਤੇ ਮੈਂ ਇੱਥੇ ਆਇਆ। ਇੱਕ ਤੁਸੀਂ ਕੋਹਲੀ ਸਾਹਿਬ ਨੂੰ ਸਵਾਲ ਕੀਤਾ ਕਿ ਜਿਹੜੇ ਪਲਾਂਟੇਸ਼ਨ ਹੈ, ਦਰਖਤ ਲਗਾਉਣੇ ਹੈ, ਪਬਲਿਕ ਦਾ ਕੰਮ ਹੈ, ਤੇ ਸਰਕਾਰਾਂ ਕਿੱਥੇ ਸੁੱਤੀਆਂ ਪਈਆਂ ਨੇ। ਇਹ ਕੁਐਸਚਨ ਦਾ ਮੈਂ ਆਨਸਰ ਤੁਹਾਨੂੰ ਇਹ ਦੇਣਾ ਚਾਹਾਂਗਾ ਕਿ ਗੌਰਮੈਂਟ ਜਿਹੜੀਆਂ ਨੇ, ਗੌਰਮੈਂਟ ਆਪਣੇ ਲੈਵਲ ਤੇ ਬਹੁਤ ਐਫਰਟ ਕਰਦੀਆਂ ਨੇ। ਫੋਰੈਸਟ ਡਿਪਾਰਟਮੈਂਟ ਹਰ ਸਾਲ ਹਜ਼ਾਰਾਂ ਹੀ ਦਰਖਤ ਵੰਡਦਾ, ਪਰ ਜਿਹੜੀ ਗੌਰਮੈਂਟ ਹੈ ਉਹ ਆਪਣੇ ਲੈਵਲ ਤੇ ਸਾਰਾ ਕੁਝ ਨਹੀਂ ਕਰ ਸਕਦੀ ਜਿੰਨਾ ਚਿਰ ਪਬਲਿਕ ਇਨਵੋਲਵ ਨਹੀਂ ਹੋਏਗੀ, ਇੱਕ ਇੱਕ ਪਰਸਨ ਇਨਵੋਲਵ ਨਹੀਂ ਹੋਏਗਾ, ਗੌਰਮੈਂਟ ਕੁਝ ਨਹੀਂ ਕਰ ਸਕਦੀ ਉੱਥੇ ਆਪਣਾ।
ਜੀ
ਜਿਹੜਾ ਇਹ ਪਲਾਂਟੇਸ਼ਨ ਜਾਂ ਦਰਖਤ ਲਗਾਉਣੇ ਜਾਂ ਇਨਵਾਇਰਮੈਂਟ ਦਾ ਜਿਹੜਾ ਬਚਾਅ ਕਰਨਾ, ਉਹਨੂੰ ਸੁਧਾਰਨਾ ਗੌਰਮੈਂਟ ਦਾ ਕੰਮ ਤੇ ਹੈ ਹੀ ਹੈ, ਪਬਲਿਕ ਦਾ ਵੀ ਨਾਲ ਹੈ। ਜੇ ਗੌਰਮੈਂਟ ਜੇ ਪਬਲਿਕ ਦਾ ਵੀਹ ਪਰਸੈਂਟ, ਮੈਂ ਕਹਿੰਦਾ ਕਿ ਵੀਹ ਪਰਸੈਂਟ ਤੇ ਅੱਸੀ ਪਰਸੈਂਟ ਪਬਲਿਕ ਦਾ ਰੋਲ ਹੈ ਇਹਦੇ ਵਿੱਚ।
ਬਿਲਕੁਲ, ਲੋਕਤੰਤਰ 'ਚ ਜੇ ਸਾਫ਼ ਸਪਸ਼ਟ ਲਿਖਿਆ
ਹਾਂ, ਤੇ ਇਹਦੀ ਇੱਕ ਮੈਂ ਐਗਜ਼ਾਮਪਲ ਤੁਹਾਨੂੰ ਹੁਣੇ ਦਿੰਦਾ ਕਿ ਵੇਰਕਾ ਇੱਥੋਂ ਜਦੋਂ ਜਾਂਦੇ, ਵੇਰਕਾ ਡੀਏਵੀ ਇੰਟਰਨੈਸ਼ਨਲ ਸਕੂਲ ਦੇ ਸਰ ਦੇ ਨਾਲ ਮੈਂ ਗੱਲ ਕਰ ਰਿਹਾ ਸੀ। ਡੀਏਵੀ ਇੰਟਰਨੈਸ਼ਨਲ ਸਕੂਲ ਦੇ ਸਾਹਮਣੇ ਬਾਈਪਾਸ ਦੇ ਉੱਤੇ ਤਕਰੀਬਨ ਗੋਲ ਚੱਕਰ ਸ਼ਾਇਦ ਤੁਸੀਂ ਵੇਖਿਆ ਹੀ ਹੋਵੇਗਾ, ਅੰਮ੍ਰਿਤਸਰ ਦੇ ਰਹਿਣ ਵਾਲੇ ਹੋ, ਜਦੋਂ ਅਸੀਂ ਬਟਾਲਾ ਰੋਡ ਨੂੰ ਚੜ੍ਹ ਜਾਂਦੇ ਹਾਂ ring road ਤੋਂ, ਉੱਥੇ ਤਕਰੀਬਨ ਚਾਰ ਹਜ਼ਾਰ ਪਲਾਂਟ ਲੱਗੇ ਹੋਏ ਨੇ।
ring road, ring sir
ਫੋਰੈਸਟ ਡਿਪਾਰਟਮੈਂਟ ਨੇ ਅਲੋਟ ਕੀਤੇ ਆ, ਐਨ ਐਚ ਆਈ ਨੇ ਉਹਨੂੰ ਪਲਾਂਟੇਸ਼ਨ ਏਰੀਆ ਉੱਥੇ ਡਿਵੈਲਪ ਕੀਤਾ। ਤੇ ਦੋ ਥੋੜ੍ਹੇ ਦਿਨ ਪਹਿਲਾਂ ਕਿਸੇ ਨੇ ਉੱਥੇ ਅੱਗ ਲਗਾਤੀ। ਹੁਣ ਉੱਥੇ ਸਰਕਾਰ ਕੀ ਕਰੇ?
ਸੜਕਾਂ ਦੀਆਂ ਸਟ੍ਰੈਚਾਂ ਦੇ ਨਾਲ ਨਾਲ ਤੁਸੀਂ ਵੇਖੋਗੇ ਕਿ ਪਲਾਂਟੇਸ਼ਨ ਡਿਵੈਲਪ ਕੀਤੀ ਹੋਈ ਹੈ ਗੌਰਮੈਂਟ ਵੱਲੋਂ, ਸਰਕਾਰ ਦੇ ਜਿਹੜੇ ਵੀ ਇਨਵੋਲਵਡ ਅਦਾਰੇ ਨੇ। ਹੁਣ ਪਬਲਿਕ ਉੱਥੇ ਅੱਗ ਲਗਾ ਦਿੰਦੀ ਆਪਣੀਆਂ ਫਸਲਾਂ ਦੇ ਨਾਲ, ਉਹਨਾਂ ਨੂੰ ਵੀ ਸਾੜ ਦਿੰਦੀ, ਉੱਥੇ ਗੌਰਮੈਂਟ ਕੀ ਕਰੇ?
ਕਿਤੇ ਨਾ ਕਿਤੇ ਜਨਤਾ ਵੀ ਇਹਦੇ ਵਿੱਚ ਅਣਗਹਿਲੀ।
ਗੌਰਮੈਂਟ, ਮੈਂ ਤੁਹਾਡੇ ਚੈਨਲ ਦੇ ਰਾਹੀਂ ਸਾਰਿਆਂ ਨੂੰ ਇਹ ਰਿਕੁਐਸਟ ਕਰਨਾ ਚਾਹੁੰਦਾ ਹਾਂ ਕਿ ਪਲਾਂਟਸ ਅਸੀਂ ਪਲਾਂਟੇਸ਼ਨ ਤੇ ਕਰਦੇ ਹਾਂ, ਗੌਰਮੈਂਟ ਕਰ ਦਿੰਦੀ ਹੈ, ਪਰ ਉਹਨੂੰ ਬਚਾਉਣਾ ਹੈ ਜਿਹੜਾ ਉਹ ਪਬਲਿਕ ਦਾ ਜਿੰਨਾ ਚਿਰ ਸਾਥ ਨਹੀਂ ਮਿਲਦਾ, ਇਹਨੂੰ ਅਸੀਂ ਬਚਾ ਨਹੀਂ ਸਕਦੇ।
ਜੀ, ਜੀ
ਪਬਲਿਕ ਦਾ ਸਾ ਗੌਰਮੈਂਟ ਨਾਲੋਂ ਜ਼ਿਆਦਾ ਰੋਲ ਹੈ।
ਬਿਲਕੁਲ।
ਗੌਰਮੈਂਟ ਨੇ ਪਲਾਂਟੇਸ਼ਨ ਕਰ ਦੇਣੀ ਹੈ, ਹੁਣ ਪਬਲਿਕ ਆ ਕੇ ਸਾੜ ਦੇਗੀ, ਪੁੱਟ ਦੇਗੀ, ਤੋੜ ਦੇਗੀ, ਉਹ 'ਚ ਗੌਰਮੈਂਟ ਕੀ ਕਰੇਗੀ? ਗੌਰਮੈਂਟ ਜ਼ਿਆਦਾ ਤੋਂ ਜ਼ਿਆਦਾ ਪੈਨਲਟੀ ਲਗਾ ਦੇਗੀ ਨਾ, ਪਰ ਜਿਹੜੇ ਪਲਾਂਟ ਇੱਕ ਵਾਰੀ ਉਖੜ ਗਏ, ਟੁੱਟ ਗਏ, ਉਹਦੀ ਰਿਕਵਰੀ ਤੇ ਨਹੀਂ ਨਾ ਹੁੰਦੀ। ਇਸ ਕਰਕੇ ਮੇਰੀ ਅਪੀਲ ਹੈ, ਸਾਰੇ ਪਬਲਿਕ ਨੂੰ ਅਪੀਲ ਹੈ ਕਿ ਇਸ ਤਰ੍ਹਾਂ ਦੇ ਕੰਮ ਨਾ ਕਰੋ। ਉਹ ਜਦੋਂ ਅਸੀਂ ਉਹ ਦੇਖੇ ਨਾ, ਕੱਲ੍ਹ ਮੈਂ ਵੀ ਉੱਥੇ ਗੁਜ਼ਰ ਰਿਹਾ ਸੀ, ਵੇਖ ਕੇ ਬਹੁਤ ਦੁੱਖ ਹੋਇਆ ਕਿ ਇਹ ਤਕਰੀਬਨ ਚਾਰ ਹਜ਼ਾਰ ਦੇ ਮਤਲਬ ਨੇੜੇ ਉੱਥੇ ਦਰਖਤ ਨੇ ਜਿਹੜੇ ਸੜ ਗਏ, ਅੱਗ ਲਗਾਤੀ, ਪਤਾ ਹੀ ਨਹੀਂ ਕਿਹਨੇ ਲਗਾਈ, ਕਿਸੇ ਪਬਲਿਕ ਨੇ ਲਗਾਈ ਹੋਏਗੀ ਜਾਂ ਕਿਸੇ I don't know ਕਿਹਨੇ ਲਗਾਈ ਹੈ, ਪਰ ਜਿੰਨੇ ਵੀ ਲਗਾਈ ਬੜਾ ਮਾੜਾ ਕੰਮ ਹੈ।
ਜੀ ਇਹ ਸਾਰੇ ਸੜ ਗਏ, ਪਰ ਉਹ ਇਸ ਟਾਈਮ ਬਾਗ ਸਾਰਾ ਨਸ਼ਟ ਹੋ ਚੁੱਕਾ।
ਦੇਖ ਤੁਸੀਂ ਇੱਥੇ ਜਾ ਕੇ ਵੇਖ ਸਕਦੇ ਹੋ, ਹਾਂ ਉਹਨੂੰ ਦੇਖ ਸਕਦੇ ਹੋ।
ਤੁਸੀਂ ਮੇਰੇ ਧਿਆਨ 'ਚ ਲਿਆਂਦਾ, ਮੈਂ ਜ਼ਰੂਰ ਉਹ ਖਬਰ ਨਸ਼ਰ ਕਰਾਂਗਾ।
ਮੇਰੀ ਅਪੀਲ ਹੈ, ਤੁਸੀਂ ਤੁਸੀਂ ਵੀ, ਮੈਂ ਤੁਹਾਨੂੰ ਵੀ ਅਪੀਲ ਕਰਦਾ ਕਿ ਤੁਸੀਂ ਵੀ ਪਬਲਿਕ ਨੂੰ ਅਵੇਅਰ ਕਰੋ, ਚੈਨਲ ਦੇ ਥਰੂ ਇਹ ਮੈਸੇਜ ਡਿਲੀਵਰ ਕਰੋ ਵੀ ਇਹ ਜੇ ਗੌਰਮੈਂਟ ਇਹ ਇਹੋ ਜਿਹੇ ਇਨੀਸ਼ੀਏਟਿਵ ਲੈਂਦੀ ਹੈ ਤਾਂ ਉਹਨੂੰ ਸਪੋਰਟ ਕਰੋ।
ਇਹ ਸਾਰਾ ਉਪਰਾਲਾ ਜੰਗਲਾਤ ਵਿਭਾਗ ਦਾ ਸੀ।
ਜੰਗਲਾਤ ਦਾ ਇੰਨਾ ਚਾਹੀਦਾ, ਜਿਹੜੇ ਕੰਸਰਨ ਡਿਪਾਰਟਮੈਂਟ ਨੇ ਉੱਥੇ ਪਲਾਂਟੇਸ਼ਨ ਕੀਤੀ ਹੋਈ ਸੀ।
ਠੀਕ।
ਨਾਮ ਵਨੀਤ ਡਾਲਮੀਆ ਜੀ। ਮੇਰੇ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਨੂੰ ਵਰਲਡ ਐਨਵਾਇਰਮੈਂਟ ਡੇ ਦੀ ਬਹੁਤ-ਬਹੁਤ ਮੁਬਾਰਕਾਂ ਜੀ। ਮੈਂ ਸੇ ਸਾਰਿਆਂ ਦਾ ਬੜਾ ਧੰਨਵਾਦ ਕਰਨਾ ਚਾਹੁੰਦਾ ਜੀ ਕਿ ਅਸੀਂ ਸਾਨੂੰ ਇਹ ਮੌਕਾ ਮਿਲਿਆ ਕਿ ਅਸੀਂ ਨ- ਨਵੇਂ ਹੋਰ ਰੁੱਖ ਲਾ ਸਕ ਲਾ ਪਾ ਰਹੇ ਹਾਂ ਤੇ ਅ, ਆਪਣਾ ਕੰਟਰੀਬਿਊਸ਼ਨ ਐਨਵਾਇਰਮੈਂਟ ਵਾਸਤੇ ਜਿੰਨਾ ਥੋੜ੍ਹਾ ਕੰਟਰੀਬਿਊਸ਼ਨ ਕਰ ਸਕਦੇ ਜੀ ਕਰ ਸ- ਕਰ ਰਹੇ ਹਾਂ। ਤੇ ਮੇਰੀ ਹੋਰ ਸਾਰਿਆਂ ਨੂੰ ਇਹੀ ਅਪੀਲ ਹੈ ਆਮ ਪਬਲਿਕ ਨੂੰ ਕਿ ਸਾਰੇ ਲੋਕੀ ਆਪਣੀ ਆਪਣੀ ਰਿਸਪੌਂਸਿਬਿਲਟੀ ਸਮਝਣ ਤੇ ਆਪਣਾ ਆਪਣਾ ਰੋਲ ਸਾਰੇ ਆਪਣੇ ਸ- ਸਾਡੇ ਵਾਤਾਵਰਨ ਨੂੰ ਸੰਭਾਲਣ ਵਾਸਤੇ ਕਰਨ। ਤੇ ਮੈਂ ਖਾਸ thanks Shri Kohli Sahib ji ਨਾਲ ਕਰਨਾ ਚਾਹੁੰਦਾ ਜੀ ਕਿ ਜਿਨ੍ਹਾਂ ਦੀ ਗਾਈਡਲਾਈਨ ਤੋਂ ਅਸੀਂ ਇਹ ਸਭ ਕੁਝ ਕਰ ਪਾਉਂਦੇ ਹਾਂ ਜੀ। ਤੇ ਸਾਡੇ ਪੋਲਿਊਸ਼ਨ ਕੰਟਰੋਲ ਬੋਰਡ ਤੇ ਸਾਡੇ ਐਸ ਡੀ ਓ ਸਾਹਿਬ ਇੱਥੇ ਖੜ੍ਹੇ ਆ ਨਾਲ, ਇਹਨਾਂ ਦੀ ਹੈਲਪ ਦੇ ਨਾਲ ਸਾਰਿਆਂ ਦੀ ਇਹ ਸਾਰੇ ਸਾਰਾ ਸਾਰਾ ਉਪਰਾਲਾ ਅ, ਅਸੀਂ ਇਹ ਚੀਜ਼ ਕਰ ਪਾ ਰਹੇ ਹਾਂ। ਤੇ ਮੇਰਾ ਸਾਰਿਆਂ ਨੂੰ ਇਹੀ।
ਡਰਮੀ ਕਈ ਜਗ੍ਹਾ ਘਟਨਾਵਾਂ ਹੁੰਦੀਆਂ, ਬਾਗ ਸਾੜ ਦਿੱਤੇ ਜਾਂਦੇ, ਰੁੱਖ ਸਾੜ ਦਿੱਤੇ ਜਾਂਦੇ ਆ, ਜਾਂ ਪਰਾਲੀ ਜਦੋਂ ਕਿਸੇ ਕ੍ਰੌਪਸ ਦੀ ਜਦੋਂ ਕਟਾਈ ਹੋ ਜਾਂਦੀ, ਉਸ ਤੋਂ ਬਾਅਦ ਵੀ ਅੱਗਜਨੀ ਦੀਆਂ ਘਟਨਾਵਾਂ ਹੁੰਦੀਆਂ ਨੇ। ਉਹਦੇ ਬਾਰੇ ਕੀ ਆਮ ਜਨਤਾ ਨੂੰ ਮੈਸੇਜ ਦਿੰਦੇ ਹੋ ਐਜ਼ ਪੋਲਿਊਸ਼ਨ ਕੰਟਰੋਲ?
ਦੇਖੋ ਸਰ, ਮੈਂ ਇਹ ਸਮਝਦਾ ਜੀ ਕਿ ਹਰ ਬੰਦੇ ਨੂੰ ਆਪਣੀ ਰਿਸਪੌਂਸਿਬਿਲਟੀ ਸਮਝਦੇ ਹੋਏ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਇਹ ਸਾਡੇ ਵਾਤਾਵਰਨ ਵਾਸਤੇ ਚੰਗਾ ਨਹੀਂ ਹੈ। ਤੇ ਜਿਹੜਾ ਅਸੀਂ ਕੋਈ ਬੰਦਾ ਇਹ ਅਲਗਰਜੀ ਕਰਕੇ ਜੇ ਇਹੋ ਜਿਹੀ ਕੋਈ ਅੱਗ ਲਗਾਉਂਦਾ ਹੈ, ਸਾਡੇ ਵਾਤਾਵਰਨ ਨੂੰ ਬਹੁਤ ਇਹਦੇ ਨਾਲ ਡਿਸਟਰਬੈਂਸ ਹੁੰਦੀ ਹੈ। ਤੇ ਅਸੀਂ ਆਪਣੀ ਰਿਸਪੌਂਸਿਬਿਲਟੀ ਸਮਝੀਏ, ਐਜ਼ ਅ ਰਿਸਪੌਂਸਿਬਲ ਸਿਟੀਜ਼ਨ ਅਸੀਂ ਸਾਰੇ ਲੋਕੀ ਆਪਣਾ ਆਪਣਾ ਰੋਲ ਅਦਾਈਏ ਜੀ।